ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਹਰਗੋਬਿੰਦਪੁਰ ਸਾਹਿਬ ਵਿਖੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਦੇ ਵਿੱਚ ਮਹਾਨ ਨਗਰ ਕੀਰਤਨ ਸਜਾਇਆ ਗਿਆ। ਔਰ ਤੁਸੀਂ ਦੇਖ ਰਹੇ ਹੋ DS ਦੀ ਖਾਸ ਰਿਪੋਰਟ। ਪੱਤਰਕਾਰ ਬਚਿੱਤਰ ਸਿੰਘ ਕਲਸੀ, ਧੰਨਵਾਦ।
ਝੰਡੀਆਂ ਲਾ ਕੇ, ਗਲੀਆਂ ਸੜਕਾਂ ਸਾਫ਼ ਕਰਾ ਕੇ।
ਸੰਗਤਾਂ ਨੇ ਹੱਥ ਜੋੜੇ, ਸੰਗਤਾਂ ਨੇ ਹੱਥ ਜੋੜੇ, ਸੀਸ ਝੁਕਾਏ ਨੇ ਫੁੱਲਾਂ ਵਾਲੀ ਪਾਲਕੀ 'ਚ, ਸਤਿਗੁਰੂ ਆਏ ਨੇ ਫੁੱਲਾਂ ਵਾਲੀ ਪਾਲਕੀ 'ਚ।
ਸਤਿਗੁਰੂ ਆਏ ਨੇ ਫੁੱਲਾਂ ਵਾਲੀ ਪਾਲਕੀ ਤੇ, ਸਤਿਗੁਰੂ ਆਏ ਨੇ ਫੁੱਲਾਂ ਵਾਲੀ ਪਾਲਕੀ ਤੇ।
ਸਤਿਗੁਰੂ ਆਏ ਨੇ ਫੁੱਲਾਂ।
ਨੋਹਾਂ ਨਾਲ ਪਾਲ ਅਸੀਂ ਛਿੱਟਾ ਲਾਉਣਾ ਸਿੱਖਿਆ, ਸਿੱਖਿਆ, ਪਿੱਛੋਂ ਫਿਰੀ ਸਾੜ ਦਾ ਨਾਲ ਮਾਰਿਆ, ਉਹ ਵਿੰਗਾ ਕਰ ਨਾ ਸਕਿਆ ਵਾਲ।
ਸੱਪ ਵੈਰੀ
ਉਹ ਲੋਹਾ ਲਾਖਾ ਰਤਨ ਚੰਦ ਹੋ ਗਿਆ, ਅੱਖਾਂ ਕਰ ਲਈਆਂ ਲਾਲ, ਮੈਨੂੰ ਲੱਗਦਾ ਛੇਵੇਂ ਪਾਤਸ਼ਾਹ, ਲੱਗਦਾ ਛੇਵੇਂ ਪਾਤਸ਼ਾਹ ਤੇਰਾ ਮੇਰੇ।
ਨਗਰ ਕੀਰਤਨ ਇਸੇ ਤਰ੍ਹਾਂ ਨਿਕਲੇਗਾ ਜਿਵੇਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੇ ਨਿਕਲਦਾ ਹੈ। ਸੋ ਸਰੋਪਾਉ ਸਾਡੇ ਰਿਸੀਵਰ ਸਾਹਿਬ ਪੰਜ ਪਿਆਰਿਆਂ ਨੂੰ ਜਿਹੜੇ ਹੈ।
ਪਾਰਿਆ ਪਾਰਿਆ ਪਾਉਂਦਾ ਰਿਹਾ ਬਿੱਲੀਆਂ ਗਲ ਟੱਲ।
ਪੱਬਾਂ ਭਾਰ ਹੋ ਰਤਨ ਚੰਦ ਬੋਲਿਆ, ਜਰਾ ਖੜ ਜਾ ਥੋੜ੍ਹੀ ਦੇਰ, ਹੋਇਆ ਭੂਤ ਜੋ ਸਵਾਰ ਤੇਰੇ ਸਿਰ ਤੇ, ਵਿੱਚ ਪਲ ਦੇ ਕਰੂੰਗਾ ਢੇਰ।
ਅੱਜ ਹੋਈ ਕਿਰਪਾ ਗੁਰੂ ਨਾਨਕ ਦੀ, ਹੋਈ ਕਿਰਪਾ ਗੁਰੂ ਨਾਨਕ। ਹੋਇਆ ਸਾਧ ਸੰਗਤ ਦਾ ਮੇਲਾ, ਅੱਜ ਹੋਈ ਕਿਰਪਾ ਗੁਰੂ ਨਾਨਕ ਦੀ, ਅੱਜ ਹੋਈ ਕਿਰਪਾ ਗੁਰੂ ਨਾਨਕ ਦੀ।
ਅੱਜ ਹੋਈ ਕਿਰਪਾ ਗੁਰੂ ਨਾਨਕ ਦੀ, ਅੱਜ ਹੋਈ ਕਿਰਪਾ ਗੁਰੂ ਨਾਨਕ ਦੀ।
ਗਾਵਤ ਉਧਰੇ ਸੁਰਤੇ ਉਧਰੇ, ਗਾਵਤ ਉਧਰੇ ਸੁਰਤੇ ਉਧਰੇ।
ਉਧਰੇ ਸੁਣਤੇ ਉਧਰੇ, ਗਾਵਤ ਉਧਰੇ ਸੁਣਤੇ।
ਗਾਵਤ ਉਧਰੇ ਸੁਰਤੇ ਉਧਰੇ, ਗਾਵਤ ਉਧਰੇ ਸੁਰਤੇ ਉਧਰੇ।
ਆਓ ਵਾਹਿਗੁਰੂ ਜੀ। ਬੋਲੇ ਸੋ ਨਿਹਾਲ। ਮੇਲਾ ਅੱਜ ਹੋਈ ਕਿਰਪਾ ਗੁਰੂ ਨਾਨਕ ਦੀ, ਹੋਈ ਕਿਰਪਾ ਗੁਰੂ ਨਾਨਕ।
ਝੰਡੀਆਂ ਹਿਲਾ ਕੇ ਗਲੀਆਂ ਸੜਕਾਂ ਸਾਫ਼ ਕਰਾ।
ਗੁਰਦੁਆਰਾ ਗ੍ਰੰਥੀਆਂ, ਅਸੀਂ ਅੱਜ ਗੁਰਦੁਆਰਾ ਵਿਖੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਸਾਰੀਆਂ ਦੇਸ਼ ਵਿਦੇਸ਼ ਵਾਸੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਸੰਗਤਾਂ ਵਿੱਚ ਬਹੁਤ ਉਤਸ਼ਾਹ ਵਾ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸੰਗਤਾਂ ਬਹੁਤ ਉਤਸ਼ਾਹ ਨਾਲ ਨਗਰ ਕੀਰਤਨ ਜੁੜੀਆਂ ਵਾ। ਸਵੇਰੇ ਨਗਰ ਅਖੰਡ ਪਾਠ ਸਾਹਿਬ ਦੇ ਭੋਗ ਪਏ ਉਪਰੰਤ ਕਥਾਵਾਚਕ ਤੇ ਕਵੀਸ਼ਰ ਆਏ ਸੀਗੇ। ਉਸ ਤੋਂ ਬਾਅਦ ਉਪਰੰਤ ਅਟੁੱਟ ਲੰਗਰ ਵਰਤਿਆ। ਹੁਣ ਨਗਰ ਕੀਰਤਨ ਵਾਸਤੇ ਦਮਦਮਾ ਸਾਹਿਬ ਤੋਂ ਵਾਪਸੀ ਹੈ। ਅਸੀਂ ਪੂਰੇ ਪਿੰਡ ਦਾ ਪਰਿਕਰਮਾ ਕਰਦੇ ਹੋਏ ਗੁਰਦੁਆਰਾ ਗ੍ਰੰਥੀਆਂ ਵਿਖੇ ਨਗਰ ਕੀਰਤਨ ਦੀ ਸਮਾਪਤੀ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।